ਹੋਰ ਕੀ ਚਾਹੀਦਾ ਇੱਕ ਅੱਛੀ ਜ਼ਿੰਦਗੀ ਲਈ? ਕੀ ਚਾਹੀਦਾ?
ਹੂੰ।
ਇਹੀ ਹੈ ਨਾ। ਅੱਛਾ ਪਾਰਟਨਰ ਨਹੀਂ ਹੈ, ਉਹ ਵੀ ਆ ਜਾਏਗਾ, ਆ ਹੀ ਰਿਹਾ, ਔਨ the ਵੇ ਹੈ।
ਇਹ ਪੋਡਕਾਸਟ ਤੋਂ ਬਾਅਦ ਨਾ ਆ ਜੇ ਕਿਤੇ।
ਨਹੀਂ ਨਹੀਂ, ਐਨੇ ਨਹੀਂ ਚਾਹੀਦਾ, ਇੱਕੋ ਹੀ ਚਾਹੀਦਾ, ਰੂਹ ਦਾ ਹਾਣੀ ਚਾਹੀਦਾ, ਜਿਹੜੀ ਗੁਰਲੀਨ ਦੀ ਰੂਹ ਦਾ ਹਾਣੀ ਹੋਵੇ।
ਰਾਈਟ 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 ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਇਹ ਪੋਡਕਾਸਟ ਤੋਂ ਥੋੜੇ ਸਮੇਂ ਬਾਅਦ ਹੀ ਤੁਹਾਡਾ ਵਿਆਹ ਹੋਵੇ ਤੇ ਫਿਰ ਇੱਕ ਅਸੀਂ ਤੁਹਾਡਾ ਕਪਲ ਦਾ ਪੋਡਕਾਸਟ ਕਰੀਏ ਦੋਨਾਂ ਦਾ ਵੀ।
ਹਾਂ, ਅਗਲੀ ਵਾਰੀ ਉਹਦੇ ਉਹ ਬੜੀ ਜਲਦੀ, ਬੜੀ ਜਲਦੀ ਆਉਂਦੀ ਹਾਂ ਉਹਨੂੰ ਲੈ ਕੇ।
ਹੁਣ ਦੱਸੋ।
ਉਹ ਵੀ ਕਿਤੇ ਨਾ ਕਿਤੇ ਬੈਠਾ ਦੇਖ ਰਿਹਾ ਹੋਏਗਾ ਪੋਡਕਾਸਟ ਨੂੰ।
ਰਾਈਟ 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 ਅੱਛਾ ਮੈਮ, ਪੰਜਾਬ ਆ ਕੇ ਤੁਹਾਨੂੰ ਕਿੱਦਾਂ ਦਾ ਲੱਗਦਾ?
ਪੰਜਾਬ ਮੇਰੇ ਲਈ ਸਭ ਕੁਝ ਹੈ। ਪੰਜਾਬ ਮੇਰਾ ਦਿਲ, ਮੇਰੀ ਰੂਹ ਇੱਥੇ ਵਸਦੀ ਹੈ। ਮੈਨੂੰ ਸਭ ਕੁਝ ਪੰਜਾਬ ਤੋਂ ਮਿਲਿਆ, ਮੈਨੂੰ ਪਹਿਚਾਣ ਪੰਜਾਬ ਤੋਂ ਮਿਲੀ। ਮੇਰਾ ਜਨਮ ਚੰਡੀਗੜ੍ਹ 'ਚ ਹੋਇਆ, ਮੇਰੇ ਪੇਰੈਂਟਸ, ਮੇਰੀ ਫੈਮਿਲੀ, ਸਭ ਕੁਝ ਪੰਜਾਬ ਹੀ ਹੈ ਅਤੇ ਜ਼ੁਬਾਨ ਵੀ ਮੇਰੀ ਪੰਜਾਬੀ ਹੈ, ਮੈਂ ਖੁਦ ਪੰਜਾਬੀ ਹਾਂ, ਮੇਰੀ ਰੂਹ, ਮੇਰਾ ਦਿਲ ਸਭ ਕੁਝ ਪੰਜਾਬੀ ਹੈ।
ਜ਼ੁਬਾਨ ਵੀ ਪੰਜਾਬੀ ਹੈ।
ਐਂਡ ਬੰਬੇ ਰਹਿਣਾ ਠੀਕ ਹੈ, ਮੈਨੂੰ ਕੰਮ ਲਈ ਰਹਿਣਾ ਪੈਂਦਾ ਹੈ ਐਂਡ ਬੰਬੇ ਵੀ ਜੀਅ ਲੱਗਦਾ, ਬਟ ਕਿਤੇ ਨਾ ਕਿਤੇ ਵੀ ਪੰਜਾਬ ਹੈ।
ਮੈਂ ਬਹੁਤ ਚੰਗਾ ਲੱਗ।